ਹਾਂਜੀ, ਦੇਖਿਓ ਜੀ।
ਹਾਂਜੀ ਸਰ, ਅੱਜ ਤੁਸੀਂ ਤਲਵਾੜਾ ਵਿੱਚ ਪਹੁੰਚੇ ਹੋ, ਐਸਟੀਪੀ ਦਾ ਪਲਾਂਟ ਦਾ ਉਦਘਾਟਨ ਕੀਤਾ ਸਰ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਅੱਜ ਤਲਵਾੜਾ ਸ਼ਹਿਰ ਵਾਸੀਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਔਰ ਖਾਸ ਕਰਕੇ ਜਿਹੜੇ ਤਲਵਾੜੇ ਦੇ ਨਾਲ ਕਿਸਾਨ ਭਾਈਚਾਰੇ ਦੇ ਲੋਕ ਨੇ, ਜਿਨ੍ਹਾਂ ਦੇ ਖੇਤਾਂ ਨੂੰ ਅੱਜ ਜਿਹੜਾ ਪਾਣੀ ਹੈ ਉਹਦੇ ਦੇਣ ਦਾ ਜਿਹੜਾ ਪ੍ਰਬੰਧ ਹੈ ਕੀਤਾ ਗਿਆ ਔਰ ਐਸਟੀਪੀ ਤੋਂ ਪਾਣੀ ਨੂੰ ਟਰੀਟ ਕਰਕੇ ਲੋਕਾਂ ਦੇ ਖੇਤਾਂ ਨੂੰ ਦੇਣ ਦਾ ਜਿਹੜਾ ਕੰਮ ਹੈ ਉਹਦੀ ਅੱਜ ਸ਼ੁਰੂਆਤ ਕਰਵਾਈ ਗਈ ਹੈ ਔਰ ਤਕਰੀਬਨ 1 ਕਰੋੜ 91 ਲੱਖ ਦਾ ਜਿਹੜਾ ਕੰਮ ਹੈ ਇਹ ਪ੍ਰੋਜੈਕਟ ਜਿਹੜਾ ਅੱਜ ਸ਼ੁਰੂ ਕੀਤਾ ਗਿਆ ਔਰ 4-5 ਮਹੀਨਿਆਂ ਦੇ ਵਿੱਚ ਵਿੱਚ ਇਹ ਪ੍ਰੋਜੈਕਟ ਜਿਹੜਾ ਪੂਰਾ ਹੋਣ ਤੋਂ ਬਾਅਦ ਜ਼ਿਮੀਂਦਾਰਾਂ ਨੂੰ ਜਿਹੜਾ ਪਾਣੀ ਹੈ ਉਹ ਸਾਫ਼ ਕਰਕੇ ਖੇਤਾਂ ਦੀ ਵਰਤੋਂ ਵਾਸਤੇ ਦਿੱਤਾ ਜਾਊਗਾ। ਔਰ ਅੱਜ ਆਪਾਂ ਸਾਰਿਆਂ ਨੇ, ਮੇਰੇ ਨਾਲ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ, ਸਾਡੇ ਬਹੁਤ ਸਤਿਕਾਰਯੋਗ ਜੋਗਿੰਦਰਪਾਲ ਛਿੰਦਾ ਜੀ, ਐਮਸੀ ਸਾਹਿਬ, ਸਾਰੇ ਅੱਜ ਇੱਥੇ ਸਰਪੰਚ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਅੱਜ ਆਪਾਂ ਉਹਦਾ ਨੀਂਹ ਪੱਥਰ ਰੱਖਿਆ।
ਤੇ ਸਰ, ਆਉਣ ਵਾਲੇ ਹੋਰ ਜਿਹੜੇ ਕੰਮ ਹੈ ਤਲਵਾੜੇ ਵਿੱਚ, ਕਿਹੜੇ ਕਿਹੜੇ ਨਵੇਂ ਜਿਹੜੇ ਹੋਏ?
ਤਲਵਾੜੇ ਦੀ ਜਿਹੜੀ ਡਿਵੈਲਪਮੈਂਟ ਹੈ, ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਸ਼ਹਿਰ ਦੇ ਲੋਕ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ, ਚਾਹੇ ਕਮੇਟੀ ਨਹੀਂ ਵੀ ਸੀਗੀ, ਪਰ ਉਹਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਆ ਜਿਹੜੇ ਉਹ ਸ਼ੁਰੂ ਕੀਤੇ ਗਏ। ਹੁਣ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ, ਨਗਰ ਕੌਂਸਲ ਹੈ, ਉਹ ਬਣੀ ਹੈ ਔਰ ਪ੍ਰਧਾਨ ਜੀ ਹੁਣੀ ਔਰ ਬਾਕੀ ਸਾਰੀ ਉਹਨਾਂ ਦੀ ਟੀਮ ਕੌਂਸਲਰ ਸਾਹਿਬਾਨ ਦੀ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਹੁਣ ਆਉਂਦੇ ਦਿਨਾਂ ਦੇ ਵਿੱਚ ਨਗਰ ਕੌਂਸਲ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਕਰਨ ਜਾ ਰਹੇ ਹਾਂ। ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਕੋਈ ਵੱਡੇ ਵੀ ਕੰਮ ਨੇ, ਉਹ ਆਪਾਂ ਉਹਦੇ ਵਿੱਚ ਪਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਨਾਲ ਹੀ ਟੈਂਡਰ ਲਗਾ ਕੇ ਉਹਦੇ ਕੰਮ ਹੈ ਜਿਹੜੇ।